ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਪਿੰਡ ਪੱਡੇ ਪਹੁੰਚ ਚੁੱਕੇ ਜੀ ਆਪਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਬਾਈ ਸਰਵਨ ਸਿੰਘ ਕੋਲ ਆ ਚੁੱਕੇ ਆ। ਚਲੋ ਟਾਈਮ ਤਾਂ ਬਹੁਤ ਹੋ ਗਿਆ, ਤੁਹਾਨੂੰ ਪਤਾ ਕਿ ਝੋਨੇ ਸੀ ਚੱਲਦਾ ਪਿਆ। ਤੇ ਦੇਖੋ ਅੱਜ ਵੀ ਬਾਈ ਨੇ ਰੌਣਕ ਲਾਤੀ ਆ, ਦਸ ਗਿਆਰਾਂ ਲੱਖ ਰੁਪਏ ਪਸ਼ੂ ਲਿਆਂਦੇ ਆ। ਤੇ ਗੱਲਬਾਤ ਕਰੀ ਬਾਈ ਜੀ ਹੁਣ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕਿੱਦਾਂ ਜੀ?
ਬਸ ਠੀਕ ਠਾਕ ਹੋ ਤੁਸੀਂ ਸਭ ਠੀਕ?
ਬਸ ਜੀ ਮੇਰਾ ਜੀ।
ਹੋਰ ਸਿੱਧਾ ਚਲੋ ਫਤਿਹ ਦੀ ਸਾਂਝ ਪਾਈਏ ਸਾਰਿਆਂ ਨਾਲ।
ਹਾਂਜੀ ਹਾਂਜੀ, ਬਿਲ- ਬਿਲਕੁਲ ਜੀ।
ਸਾਰੇ ਵੀਰਾਂ, ਭੈਣਾਂ, ਭਰਾਵਾਂ ਨੂੰ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ 'ਚ ਰਹਿੰਦਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਪਿਆਰ ਭਰੀ ਸਤਿ ਸ਼੍ਰੀ ਅਕਾਲ
ਆਸ ਕਰਦੇ ਹਾਂ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਹਾਂ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰਹੋ, ਚੜ੍ਹਦੀ ਕਲਾ 'ਚ ਤੇ ਤੰਦਰੁਸਤ ਰਹੋ।
ਬਾਜੀ। ਬਿਲਕੁਲ ਬਾਜੀ, ਬਿਲਕੁਲ। ਹਾਂਜੀ ਹਾਂਜੀ
ਤੇ ਬਾਕੀ ਸੰਦੀਪ ਜੀ, ਆਪਣਾ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਕਰੋ।
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਹਰ ਵਾਰੀ ਆਪਣਾ ਇਹੀ ਮਤਲਬ ਮੈਸੇਜ ਹੁੰਦਾ ਵਾ, ਇਹ ਅਨਮੋਲ ਖਜ਼ਾਨੇ, ਇਹਨਾਂ ਨੂੰ ਸਾਂਭ ਸਾਂਭ, ਠੀਕ ਆ ਨਾ?
ਹਾਂਜੀ, ਹਾਂ ਸਰ, ਬਿਲਕੁਲ ਬਾਜੀ, ਬਿਲਕੁਲ ਬਿਲਕੁਲ।
ਇਹ ਦੁਬਾਰਾ ਮਿਲਣੇ ਨਹੀਂ।
ਨਹੀਂ ਮਿਲਣੇ ਜੀ।
ਜਿੰਨਾ ਕੋ ਹੈ ਨਹੀਂ ਉਹਨਾਂ ਨੂੰ ਇਹਨਾਂ ਦੀ ਕੀਮਤ ਪੁੱਛ ਲਓ, ਜਿੰਨਾ ਕੋ ਹੈ ਨਹੀਂ ਨਾ ਉਹਨਾਂ ਕੋ ਇਹਨਾਂ ਦੀ ਕੀਮਤ ਪੁੱਛ ਲਓ, ਠੀਕ ਵਾ ਨਾ?
ਕੀ ਮੇਰੇ ਪੁੱਛ ਲਓ, ਬਿਲਕੁਲ ਜੀ। ਹਾਂਜੀ ਹਾਂਜੀ, ਕੀ ਹੈ ਹੈ
ਕਿ ਮਾਂ ਤੇ ਪਿਓ ਨਾਲ ਦਾ ਪਿਆਰ ਕਿਤੇ ਮਿਲ ਤੇ ਬਾਪੂ ਨਾਲ ਦੀ ਕਿਤੇ ਯਾਰੀ ਨਹੀਂ ਲੱਭ ਸਕਦੀ।
ਨਹੀਂ ਮਿਲਣਾ, ਨਹੀਂ ਮਿਲਣਾ, ਨਹੀਂ ਲੱਭਦਾ।
ਜਿੰਨਾ ਮਰਜ਼ੀ ਚੰਗਾ ਮਾੜਾ ਸਮਾਂ ਆ ਜੇ, ਪਰ ਬਾਪੂ ਦੀ ਯਾਰੀ ਸਭ ਤੋਂ ਵੱਧ ਨਿਭਦੀ ਆ, ਸਾਰੀਆਂ ਛੱਡ ਜਾ, ਠੀਕ ਆ ਨਾ?
ਹਾਂਜੀ, ਇਹ ਰਹਿ ਗਿਆ ਜੀ। ਹਾਂਜੀ ਹਾਂਜੀ, ਬਿਲਕੁਲ
ਤੇ ਨਿੱਕੀਆਂ ਮੋਟੀਆਂ ਗੱਲਾਂ ਦਾ ਬਜ਼ੁਰਗਾਂ ਦਾ ਗੁੱਸਾ ਨਾ ਕਰਿਆ ਕਰੋ, ਉਹ ਸਾਨੂੰ ਚੰਗੇ ਤੇ ਸਾਡੇ ਭਲੇ ਵਾਸਤੇ ਕਹਿੰਦੇ ਆ।
ਬਿਲਕੁਲ ਬਾਜੀ, ਬਿਲਕੁਲ ਬਿਲਕੁਲ।
ਜੇ ਦੋ ਗਾਲਾਂ ਵੀ ਕਹਿੰਦੇ ਕੱਢ ਲੈਂਦੇ ਨਾ, ਤਾਂ ਹੱਸ ਕੇ ਲੈ ਲਿਆ ਕਰੋ, ਹੱਸ ਕੇ ਲੈ ਲਿਆ ਕਰੋ।
ਹਾਂਜੀ, ਹੱਸ ਕੇ ਲੈ ਲਿਆ ਕਰੋ, ਸਹੀ ਗੱਲ ਹੈ ਜੀ। ਬਿਲਕੁਲ ਬਿਲਕੁਲ।
ਇਹ ਚੀਜ਼ਾਂ ਮੁੜ ਕੇ ਮਿਲਣੀਆਂ ਨਹੀਂ। ਬਾਪੂ ਲੱਗਦਾ ਜ਼ਰੂਰ ਭੈੜਾ ਵਾ, ਕਿਉਂਕਿ ਬਾਪੂ ਕੋ ਮਾਂ ਜਿੰਨੇ ਸ਼ਬਦ ਨਹੀਂ ਹੁੰਦੇ ਪਿਆਰ ਕਰਨ ਦੇ, ਕਿਉਂਕਿ ਮਾਂ ਕੋ ਸ਼ਬਦ ਜ਼ਿਆਦੇ ਹੁੰਦੇ ਆ ਤੇ ਬਾਪੂ ਕੋ ਸ਼ਬਦ ਘੱਟ ਹੁੰਦੇ।
ਹਾਂਜੀ, ਇਹ ਤਾਂ ਗੱਲ ਸਹੀ ਜ਼ਿਆਦੇ ਆ।
ਪਿਆਰ ਬਾਪੂ ਵੀ ਬੜਾ ਕਰਦਾ, ਪਰ ਗੱਲ ਇਹਨਾਂ ਕਾ ਮਾਂ ਤੇ ਆਇਆ ਪੁੱਤ ਮੇਰਾ ਡੀਸੀ ਪੁੱਤ, ਮੇਰਾ ਜੱਜ ਪੁੱਤ, ਮੇਰਾ ਕੈਪਟਨ ਪੁੱਤ, ਮੇਰਾ ਆਹ ਪੁੱਤ, ਹਨਾ, ਉਹਨੇ ਪੁੱਤ ਨੂੰ ਵਡਿਆ ਲੈਣਾ।
ਬਿਲਕੁਲ ਜੀ, ਬਿਲਕੁਲ। ਹਾਂ ਜੀ, ਹਾਂ ਜੀ, ਹੂੰ, ਉਹ ਲੈ ਨਹੀਂ ਹੁੰਦੀ
ਬਾਪੂ ਕੋ ਇੰਨੇ ਸ਼ਬਦ ਨਹੀਂ ਹੁੰਦੇ, ਹਨਾ? ਪਿਆਰ ਬਾਪੂ ਵੀ ਬੜਾ ਕਰਦਾ ਹੁੰਦਾ, ਹਨਾ?
ਕਰ ਕਰ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮਾਂ ਕੋ ਥੋੜੇ ਸ਼ਬਦ ਜ਼ਿਆਦੇ ਹੁੰਦੇ ਆ ਪਿਆਰ ਪਾਉਣ ਵਾਸਤੇ, ਬਾਪੂ ਕੋ ਥੋੜੇ ਸ਼ਬਦ ਘੱਟ ਹੁੰਦੇ ਆ, ਪਰ ਬਾਪੂ ਪਿਆਰ ਮਾਂ ਨੂੰ ਵੀ ਕਿਤੇ ਜ਼ਿਆਦਾ ਕਰਦਾ, ਕਿਉਂਕਿ ਉਹਨੂੰ ਸਾਡੀ ਸਾਰਾ ਦਿਨ ਦੀ ਟੈਨਸ਼ਨ, ਲੈਣਾ ਦੇਣਾ ਕਰਨਾ।
ਜ਼ਿਆਦੇ ਹੁੰਦੇ, ਹਾਂਜੀ ਹਾਂਜੀ, ਜ਼ਿਆਦੇ, ਬਿਲਕੁਲ ਬਿਲਕੁਲ ਭਾਜੀ। ਟੈਨਸ਼ਨ ਸਾਰਾ ਬਹੁਤ ਬਹੁਤ ਔਖਾ ਭਾਜੀ, ਔਖਾ।
ਜਿਹੜਾ ਬੰਦਾ ਸੌਖਾ ਸੰਦੀਪ ਜੀ ਉਹਦੀ ਕੋਈ ਗੱਲ ਨਹੀਂ ਗੀ, ਜਿਹੜਾ ਬੰਦਾ ਗਰੀਬ ਆ, ਛੋਟੇ ਲੋ ਲੈਵਲ ਦਾ ਬੰਦਾ ਨਾ, ਉਹਨੂੰ ਬੱਚੇ ਪਾਲਣੇ ਬਹੁਤ ਔਖੇ, ਹਨਾ?
ਹਾਂਜੀ, ਬਹੁਤ ਔਖੇ, ਔਖੇ ਭਾਜੀ, ਔਖੇ ਆ।
ਇਸ ਕਰਕੇ ਕਦਰ ਕਰਿਆ ਕਰੋ ਮਾਂ ਪਿਓ ਦੀ। ਬੜਾ ਸਮਾਂ ਉਹਨਾਂ ਔਖਾ ਕੱਢ ਕੇ ਸਾਨੂੰ ਪਾਲਿਆ ਵਾ, ਤੇ ਸਤਿਕਾਰ ਕਰੀਏ, ਉਹਨਾਂ ਦਾ ਜੀਵਨ ਵੀ ਸਫਲ ਹੋ ਜਾਂਦਾ, ਹਨਾ?
ਬਸ ਜੀ, ਬਸ ਬਸ।
ਤੇ ਸਮਝ ਲਾ ਵੀ ਘਰ ਸਵਰਗ ਹੀ ਆ ਜਿੰਨਾ ਘਰ ਮਾਂ ਪਿਓ ਦੀ ਸੇਵਾ।
ਸੇਵਾ ਬਿਲਕੁਲ।
ਬਾਕੀ ਸੰਦੀਪ ਜੀ ਇਹ ਸਮਾਂ ਇੱਦਾਂ ਚੱਲਦਾ ਹੈਗਾ ਵਾ, ਥੋੜਾ ਵੀਡੀਓ ਤੋਂ ਲੇਟ ਹੋ ਗਏ ਆ ਥੋੜਾ।
ਬਸ ਜੀ ਬਸ। ਆ ਚਲੋ ਕੋਈ ਨਹੀਂ, ਐ ਭਾਜੀ ਝੋਨੇ ਸੀ ਨਾ ਅਕਸਰ ਕੰਮ ਨਹੀਂ
ਹਾਂ, ਤੇ ਆਪਾਂ ਉਹਨਾਂ ਸਾਰਿਆਂ ਐਨ ਆਰ ਆਈ ਵੀਰਾਂ ਦਾ ਇੱਥੋਂ ਮਾਲਵੇ ਬੈਲਟ ਤੋਂ, ਆਪਣੀ ਬੈਲਟਾਂ ਤੋਂ ਜਿੰਨੇ ਹੀ ਫੋਨ ਆਏ ਵੀ ਤੁਸੀਂ ਵੀਡੀਓ ਕਿਉਂ ਨਹੀਂ ਪਾਉਂਦੇ, ਅਸੀਂ ਉਹਨਾਂ ਕੋਲ ਸਾਰਿਆਂ ਕੋਲ ਮਾਫੀ ਮੰਗਦੇ ਹਾਂ।
ਬੜੀ। ਹਾਂਜੀ ਹਾਂਜੀ,
ਤੇ ਉਹਨਾਂ ਜਿੰਨਾ ਹੀ ਪਿਆਰ ਵਿਖਾਇਆ, ਸਾਡੇ ਕੋਲ ਸ਼ਬਦ ਹੈ ਨਹੀਂ ਉਹਨਾਂ ਧੰਨਵਾਦ ਕਿੱਦਾਂ ਕਰੀਏ।
ਐ ਨਹੀਂ, ਧੰਨਵਾਦ ਕੀਤਾ।
ਬਹੁਤ ਫੋਨ ਆਉਂਦਾ, ਬਹੁਤ ਫੋਨ ਆਉਂਦਾ, ਕੁਛ ਮਜਬੂਰੀਆਂ, ਕੁਝ ਸਿਹਤ ਪੱਖੋਂ ਉਹਨਾਂ ਕੰਮ ਨਹੀਂ।
ਬਿਲਕੁਲ ਐ ਹੀ ਹੈ। ਹਾਂਜੀ,
ਹੁਣ ਝੋਨਾ ਝਾਨਾ ਲੱਗ ਗਿਆ, ਬਿਲਕੁਲ ਵਿਹਲੇ ਆ, ਜਦੋਂ ਮਰਜ਼ੀ ਚੌਵੀ ਘੰਟੇ ਆਓ, ਦੋ ਚਾਰ ਮੱਝਾਂ ਉੱਦਾਂ ਹੀ ਮਿਲ ਪਹਿਲਾਂ ਵੀਡੀਓ ਨਹੀਂ ਵੀ ਆਊਗੀ ਨਾ, ਵੀਡੀਓ ਤੋਂ ਬਗੈਰ ਵੀ ਦੋ ਚਾਰ ਮੱਝਾਂ ਖੜੀਆਂ ਹੀ ਮਿਲਿਆ ਕਰਨਗੀਆਂ, ਠੀਕ ਵਾ ਨਾ?
ਬਸ ਜੀ ਬਸ। ਬਿਲਕੁਲ ਜੀ।
ਤੇ ਬਾਕੀ ਸੰਦੀਪ ਜੀ ਮਾਲ ਰਸਤਾ ਆਂਦਾ ਤੇ ਸੋਹਣਾ ਸੁਥਰਾ, ਗਰੰਟੀ ਆ।
ਆ ਸੋਹਣਾ ਮਾਲ ਹੈ ਬਿਲਕੁਲ।
ਮਈਆਂ ਤੇ ਦੋ ਤਿੰਨ ਏਦਾਂ ਨਾ ਵੀ ਜਿਹੜੇ ਬੰਦਿਆਂ ਕੋਲ ਲਈਆਂ ਨਾ, ਉਹਦੇ ਸਟਾਮ ਲਿਖ ਕੇ ਦੇ ਦਿਓ।
ਹਾਂਜੀ, ਚਲੋ ਬਸ ਠੀਕ ਆ।
ਇੱਧਰ ਇੱਧਰ ਆ ਕੈਮਰਾਮੈਨ, ਇੱਧਰ ਵਿਖਾ ਇੱਕ ਵਾਰ, ਇੱਕ ਵਾਰ ਨਾੜਾਂ ਵਿਖਾ ਮਈ ਕੋ ਵੀ ਕਿੰਨੀਆਂ ਕੁ ਵਾ।
ਇੱਧਰ ਲਿਆ,
ਆ ਵੇਖ, ਵੇਖ ਕੀ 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 ਹੋਇਆ ਪਿਆ ਇੱਧਰ, ਤੇ ਥਣ ਵੇਖ ਕਿੰਨਾ ਸਪੈਸ਼ਲ ਲੱਗਾ।
ਚੰਗੇ ਇਲਾਕੇ ਬਾਜੀ ਕੱਢ ਕੇ ਲਿਆਂਦੀ ਆ। ਹਾਂ, ਵੇ ਵੇ ਆ
ਇੱਧਰੋਂ ਵਿਖਾ ਸੰਦੀਪ, ਇੱਧਰ ਇੱਕ ਮਿੰਟ,
ਆ ਆ ਲੈ ਵੇਖੋ ਜੀ,
ਇੱਧਰ ਵੇਖ ਲੇਵਾ
ਮਈਆਂ ਮਤਲਬ ਦੁੱਧ ਵਾਲੇ ਮਈਆਂ ਲੈ ਗਿਆ।
ਦੁੱਧ ਵਾਲੀਆਂ ਝੋਟੀ ਮੈਂ ਲਿਆ ਕੋਲ।
ਖੋਲੋ ਖੋਲੋ ਜੀ, ਆ ਗਏ ਫੋਰਮੈਨ ਜੀ।
ਹਾਂ, ਫੋਰਮੈਨ ਵੀ ਆ ਗਏ।
ਚਲੋ ਵਧੀਆ ਹੋ ਗਿਆ।
ਇਹ ਇਹ ਆਸਤਾ ਆਸਤਾ ਇੱਕ ਇੱਕ ਮਿੰਟ ਸਾਰੀ ਮੈਂ ਵਿਖਾਓ।
ਹੌਲੀ ਹੌਲੀ ਹੌਲੀ।
ਜਿਹਨੇ ਪੰਜ ਰੁਪਈਆਂ ਦੀ ਦੇਣੀ ਹੈ ਨਾ, ਉਹਨੂੰ ਸਾਰੀ ਮੈਂ ਦੇ
ਲਓ ਜੀ, ਵੇਖੋ ਕਰਾਂ ਦੀ। ਹਾਂ, ਚਲੋ ਤੋਰੋ ਕਰਾਂ ਦੀ। ਲਓ ਜੀ, ਵੇਖੋ ਕਰਾਂ ਦੀ ਰਾਜਸਥਾਨ ਦਾ ਮਾਲ ਤੇ ਮਾਲ ਵੀ ਬੜੇ ਚੰਗੇ ਇਲਾਕੇ ਦਾ।
ਆਸਤਾ ਆਸਤਾ ਆਸਤਾ, ਬੜਾ ਚੰਗੇ ਇਲਾਕੇ ਦਾ।
ਹਾਂ ਵੀ ਸ਼ੰਭੂ, ਲੇਵਾ ਲੂਆ ਕਰਾ ਦੀ।
ਵੇਖ ਵੀ ਇੱਕ ਨਾ ਥਣ ਵੇਖ ਵੀ ਕਿਹੜਾ ਸਪੈਸ਼ਲ ਲੱਗਾ,
ਆ ਮੈਂ ਬਹੁਤ ਚੰਗੀ ਝੋਟੀ ਬਹੁਤ
ਬਾਹਲੀ ਚੰਗੀ। ਦੋਨੋਂ ਪਾਸਿਓਂ ਏਦਾਂ ਨਾੜਾਂ ਵਾ ਵੀ ਕੋਈ ਗੱਲ ਨਹੀਂ ਕਰਨੀ।
ਨਾੜਾ ਨੂੜਾ। ਆ ਜਾ ਵੀ, ਆ ਜਾ ਭਾਈ, ਆ ਜਾ।
ਚੱਲ ਬਸ,
ਵੱਡੇ ਨਾੜਾ ਪੂਰੇ ਭਾਜੀ, ਦੁੱਧ ਵਾਲੀ ਮੈਂ।
ਪੂਰਾ ਸਿੰਧ ਹਰ ਪੱਖੋਂ, ਨਾੜਾ ਪੱਖੋਂ। ਦੋਨੇ, ਇੱਕ ਮਿੰਟ ਰੋਕੀ, ਇਧਰਲੇ ਪਾਸੇ ਵਿਖਾ ਦੇ, ਸਮ ਦੋਵੇਂ ਪਾਸਿਓਂ ਵਿਖਾ ਦੇ।
ਇਹ ਸ਼ੰਭੂ ਇਧਰ ਆ ਵੇਖੋ ਭਾਈ।
ਵੇਖ ਦੋਨੋਂ ਪਾਸਿਓਂ ਕੀ ਇੱਥੋਂ ਮਗਰ ਵੇਖ ਕੀ ਚੀਜ਼ਾਂ ਲੱਗੀਆਂ ਪਈਆਂ, ਜਿਆਦੀ ਸਪੈਸ਼ਲ ਥਣ ਲੱਗਾ।
ਆ ਸਪੈਸ਼ ਸਪੈਸ਼ ਦਾ ਜੀ। ਚਲੋ ਲੈ ਚਲੋ। ਹਾਂਜੀ,
ਇਹ ਸੰਦੀਪ ਜੀ ਇੱਕ ਲੱਖ ਤੇ ਤੇਰਾਂ ਹਜ਼ਾਰ ਦੀ ਦਿਆਂਗੇ, ਪੰਜ ਸੌ ਛੋਟ ਹੋਊਗੀ, ਫਿਕਸ ਰੇਟ ਹੋਊ ਸਾਰੀਆਂ ਮੱਝਾਂ ਦਾ, ਤੇ ਇੱਕ ਲੱਖ ਸਾਢੇ ਬਾਰਾਂ ਹਜ਼ਾਰ ਰੁਪਏ ਦੀ।
ਇੱਕ ਲੱਖ ਤੇਰਾਂ ਹਜ਼ਾਰ ਦੀ। ਚਲੋ ਠੀਕ ਜੀ। ਇੱਧਰ ਵੀ ਆ ਜਾ ਸ਼ੰਭੂ।
ਇੱਧਰ ਵੀ, ਇੱਧਰ ਵੀ ਇੱਕ ਰਾ ਮਾਰੀ ਚੱਲ,
ਵੇਖੋ ਵੇਲ, ਵੇਖੋ ਗੱਡੀ ਆ ਮੈਂ ਦੀ
ਇੱਕ ਬੇਲ ਵੇਖ ਮੈਂ ਕੋ ਤੇ ਥਣ ਵੇਖ ਕਿੰਨਾ ਸਪੈਸ਼ਲ ਲੱਗਾ ਸੰਦੀਪ ਜੀ।
ਟਬਲਾ।
ਡਬਲ ਮੈਂ, ਇੱਕ ਮਿੰਟ ਰੁਕੀ, ਇੱਕ ਵਾਰ ਲੰਬਾਈ ਵੇਖ ਮੈਂ ਕੋ ਕੀ ਚੀਜ਼ ਵਾ ਵੇਖ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਹੋ ਗਿਆ। ਇੱਕ ਵੇਖੋ ਪੂਰੀ ਲੰਬਾਈ ਭਾਜੀ, ਚੰਗੇ ਵੱਡੀਆਂ ਮੱਝਾਂ ਕੱਢ ਕੇ ਲੈ ਕੇ ਹਾਂ
ਇੱਕ ਮਿੰਟ, ਜਿਆਦੀਆਂ ਵੱਡੀਆਂ ਮੱਝਾਂ ਲਿਆਂਦੀਆਂ ਕੱਢ ਕੇ, ਕੋਈ ਗੱਲ ਹੀ ਨਹੀਂ ਕਰਨ, ਮੋਟਾ ਮੋਟਾ ਥਣ ਲੱਗਾ ਦੋਨੋਂ।
ਦਿਖਾ ਵੀ ਮੂੰਹ ਮਾਰ ਦੇ। ਲਓ ਜੀ, ਵੇਖੋ ਰੰਗ ਰੂਪ ਦੇਖੋ, ਮੈਂ ਪਿਓਰ ਮੋਹਰਾ ਦੀ।
ਇੱਕ ਕਰ ਇੱਕ ਕਰਾ ਰੰਗ ਪਿਓਰ ਮੋਹਰਾ ਦੀ।
ਤੋਰੋ ਤੋਰੋ ਕਰਾ ਦੇ।
ਵੇਖ
ਲਓ ਜੀ, ਵੇਖੋ ਤੇ ਵੇਲ ਵੇਖੋ ਮੈਂ ਦੀ ਗੱਡੀ ਆ। ਹਾਂ, ਚੰਗੀ ਭਾਜੀ
ਵੇਖ ਮਗਰ ਜਿਆਦੀ ਚੰਗੀ ਤੇ ਜਿਆਦੀ ਖਰੀ ਮੈਂ ਆ।
ਇਲਾਕਾ ਭਾਜੀ, ਪਰ ਤੁਹਾਨੂੰ ਪਤਾ ਫਿਰ ਕੋਈ ਮਾੜੀ ਮੋਟੀ ਗੱਲ ਤਾਂ ਹੈ ਨਹੀਂ ਕੋਈ। ਅਜੇ ਉਹਨਾਂ ਲੇਵਾ ਪੂਰਾ ਬਣਾਉਣਾ ਮੈਂ ਨੇ।
ਅਜੇ ਤਾਂ ਮੈਂ ਬਹੁਤ ਬੜੀ।
ਆ ਜਾਓ ਜੀ, ਲਿਆਓ, ਆ ਜਾਓ।
ਇੱਕ ਮਿੰਟ ਡੱਕ ਕੇ ਦੋਨੇ ਪਾਸੋਂ ਲੇਵਾ,
ਦੋਵਾਂ ਦਾ ਹੱਥ ਹੈ
ਕਿਉਂਕਿ ਮੁੜ ਕੇ ਜਿਹਨੇ ਪੰਡ ਦੇਣੀ ਆ ਨਾ, ਉਹਨੂੰ ਪਤਾ ਹੋਵੇ ਵੀ ਕਾਹਦੀ ਦੇਣ ਡਿਆ ਵਾ।
ਬਿਲਕੁਲ। ਕਾਹਦੀ ਦੇ ਬਸ ਬਸ।
ਇਧਰੋਂ ਵੀ ਵਿਖਾ।
ਚੱਲ
ਇੱਕ ਮਿੰਟ ਹੋ
ਉਹ ਮਾੜਾ ਬੋਲ, ਧਿਆਨ ਧਿਆਨ।
ਉੱਥੇ ਬਹਿ ਜਾ।
ਉਹ ਕੁੱਟੀ।
ਚੱਲਾਂ ਤੇ। ਹਾਂਜੀ ਬਾਈ ਜੀ, ਫਿਰ
ਸੇਮ ਹੀ ਕੀਮਤ ਦੋਨਾਂ ਦੀ,
ਜੈ ਜੀ ਕੰਮ ਬਸ।
ਜਾਇਜ਼ ਹੀ ਆ। ਜਿਹਦਾ ਜੀ ਕਰੇ ਮੇਰੇ ਵਾਸਤੇ ਦੋਵੇਂ ਸੋਨਾ, ਜਿਹਦਾ ਜੀ ਕਰੇ ਜਿਹੜੀ ਮਰਜ਼ੀ ਲੈ, ਠੀਕ ਹੈ ਨਾ?
ਹਾਂਜੀ, ਚਲੋ ਜਾਣ ਦੋ, ਬਿਲਕੁਲ ਸੇਮ ਰੇਟ ਆ।
ਸੇਮ ਰੇਟ ਵਾ, ਸੇਮ ਦੁੱਧ ਵਾ, ਵੀ ਤੇਰਾਂ ਤੇਰਾਂ ਚੌਦਾਂ ਚੌਦਾਂ ਕਿਲੋ ਮਈਆਂ ਉਹਨਾਂ ਦਾ ਦੁੱਧ ਚੋਇਆ ਪਹਿਲਾਂ ਤੇ ਦੂਜਾ ਦੂਜਾ ਪਿਓਰ, ਠੀਕ ਆ ਨਾ?
ਹਾਂਜੀ, ਚੋਇਆ ਬਿਲਕੁਲ, ਬਸ ਠੀਕ ਆ। ਆਹਾ ਬਾਈ ਜੀ, ਅੱਛਾ, ਇਹ ਵੀ ਉੱਥੇ।
ਇਹ ਵੀ ਉੱਥੋਂ ਆਏ। ਇਹ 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 ਬਾਈ ਥੋੜਾ ਪੱਠੇ ਘੱਟ ਚੱਕੇ ਆ।
ਹਾਂਜੀ, ਹਾਂ ਬਾਈ ਬਾਈ ਬਹੁਤ ਚੰਗੀ ਮੈਂ ਖੋਲੋ ਜੀ ਇਹ ਵੀ।
ਮੈਂ ਅੰਗ ਬੜੇ ਬਰੀਕ, ਮੈਂ ਕੋਈ ਚਮੜੀ ਵੇਖ ਖੋਲੀ ਮਾੜਾ। ਪਤਾ ਕੀ ਗੱਲ ਆ, ਇਹ ਮੈਂ ਥੋੜਾ ਪੱਟ ਕਰਾ ਗਈ ਤੇ ਇਹ ਆ ਵੀ ਪੱਠੇ ਘੱਟ ਚੁੱਕੇ ਆ, ਸਫਰ ਬੜਾ।
ਹਾਂਜੀ ਹਾਂਜੀ, ਉਹ ਸਫਰ ਭਾਜੀ ਦੂਰ ਬਹੁਤ ਆ, ਲੰਮਾ ਸਫਰ।
ਇਹਦਾ ਵੀ ਵਿਖਾ ਦੇ
ਤੋਰੋ। ਹਾਂ, ਕਿਉਂ
ਹੈ ਕਿ ਨਹੀਂ, ਇੱਧਰ ਲਿਆ।
ਤੋਰੋ। ਦੇਖੋ, ਵੱਡੀਆਂ ਮਈਆਂ ਪੂਰੀਆਂ ਭਾਰੀਆਂ ਅਰੇ ਬਾਈ ਜੀ।
ਪੂਰੀ ਇਹਦੇ ਮੈਂ ਥੋੜੇ ਪੱਠੇ ਘੱਟ ਚੱਕੇ ਆ, ਪੂਰਾ ਆਪਣਾ ਲੇਵਾ
ਹਾਂਜੀ, ਵੇਖੋ ਲੇਬਰ ਲੂਵਰ ਚੈੱਕ ਕਰੋ ਕਰਾ। ਆ ਆ ਦੋ, ਬਸ ਠੀਕ ਆ, ਆ ਜਾਓ ਕਰੋ।
ਲੈ।
ਹਾਂਜੀ,
ਇਹ ਮੈਂ ਪੂਰੇ ਅੱਸੀ ਹਜ਼ਾਰ ਦੇਵਾਂਗਾ, ਪੰਜ ਸੌ ਛੋੜ ਕਰਾਂਗੇ।
ਅੱਸੀ ਹਜ਼ਾਰ ਦੇ ਚੱਲਣ, ਬਸ ਠੀਕ ਆ। ਆ ਵੀ ਗੱਬਣੀ ਜੀ, ਇਹ ਵੀ ਗੱਬਣ।
ਇਹ ਵੀ ਗੱਬਣ ਝੋਟੀ ਵਾਲੀ ਚੰਗੀ ਹੈ ਵੀ, ਬਹੁਤ ਹੀ ਅੰਗ ਬਰੀਕ, ਦੂਜਾ ਸੂਆ, ਬਾਹਲੀ ਚੰਗੀ ਤਿੱਪਣ ਟੱਪਣ।
ਹਾਂ, ਅੱਗੇ ਵਿਖਾ ਚੱਲੀ।
ਅੱਗਿਓਂ ਵਿਖਾਓ ਥੋੜਾ ਜਿਹਾ, ਬਹੁਤ ਹੀ ਪੋਲੀ ਆ। ਵਾਹ, ਉਧਰ ਆਪ
ਇਹ ਵੀ ਉਧਰੋਂ ਹੀ, ਇਹ ਵੀ ਉਧਰੋਂ ਹੀ। ਸੱਤ ਮਹੀਨੇ ਲੈ ਕੇ ਨੇ ਬੰਦੇ।
ਬਹੁਤ ਮੈਂ ਲੈਂਦੀ ਤੈਨੂੰ ਦੁੱਲੜ, ਮੈਂ ਬੜੀ ਤੱਲੀ ਵੇਚੀ ਆ, ਹੁਣੇ ਵੇਚ ਕੇ ਆਇਆ।
ਅੱਛਾ ਠੀਕ ਆ, ਵੇਖੋ ਜੀ, ਲਓ ਵੇਖੋ, ਤੋਰੋ ਵੀ।
ਵੇਖ ਤੇਰਾ ਅੰਗ ਤੂੰ ਅੰਗ, ਇਹਨਾਂ ਦੀ ਚਮੜੀ ਦੇਖ ਕਿੰਨੀ ਬਰੀਕ ਵਾ, ਸਿੰਗਲ ਹੱਡੀ ਤੇ ਸਾਰੇ ਬਰੀਕ ਅੰਗਾਂ ਦੀ ਮੈਂ।
ਸਿੰਗਲ ਹੱਡੀ ਭਾ ਵੀ ਜਾਇਜ਼ ਜੀ, ਨਾਲੇ ਟਾਈਮ ਸਹੀ
ਬਿਲਕੁਲ ਜਾਇਜ਼ ਮੁਫਤ ਵਾਲਾ ਦੋ ਦੋ ਹਜ਼ਾਰ ਰੁਪਏ ਸਾਰੇ।
ਮੁਫਤ ਵਾਲਾ ਭਾਈ ਹੈ ਜੀ। ਆ ਜਾਓ, ਆ ਜਾਓ ਜੀ, ਆ ਜਾਓ। ਚਲੋ ਹਾਂਜੀ ਬਾਈ ਜੀ,
ਇਹ ਉਣੱਤਰ ਹਜ਼ਾਰ ਦੀ, ਪੰਜ ਸੌ ਸੋੜ, ਸਾਢੇ ਅਠਾਹਠ ਹਜ਼ਾਰ ਮੁਫਤ ਵਾਲਾ ਕੰਮ ਆ।
ਜਾਇਜ਼ ਹੀ ਕੰਮ ਜੀ, ਉਨੱਤਰ ਹਜ਼ਾਰ ਦੇ ਮੁਫਤ, ਸੱਤਰ ਤੋਂ ਵੇਖ ਲਓ।
ਜੇ ਹੁਣ ਵੀ ਕਿਸੇ ਨਾਲ ਨਾ ਲਿਆ ਜਾਵੇ ਤੇ ਇੰਨੇ ਆ ਗਏ ਚਮੜੀ ਦੇ ਸਿੰਗਲ ਤੇ ਇੰਨੀ ਵਧੀਆ ਤਿੱਪਣ ਆ ਵੀ ਕੋਈ ਗੱਲ ਨਹੀਂ ਕਰਨੀ, ਜ਼ਿਆਦੀ ਚੰਗੀ, ਕਿਉਂਕਿ ਆਪਾਂ ਨੂੰ ਇੱਕੋ ਹੀ ਨਾਂ ਨਾਲ ਲੋਕ ਮਿਸ ਕਰਦੇ ਰੇਟ ਤੋਂ, ਠੀਕ ਵਾ ਨਾ?
ਹਾਂ, ਨਹੀਂ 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 ਬਾਈ ਜੀ, ਮੈਂ ਰੇਟ ਵੇਖ ਲਓ। ਬਸ ਜੀ, ਬਸ ਬਸ ਬਸ, ਜ਼ਿਆਦਾ ਚੰਗੀ। ਹਾਂਜੀ, ਰੇਟ ਤੋਂ ਬਿਲਕੁਲ ਬਿਲਕੁਲ
ਤੇ ਉਹਨਾਂ ਦੀ ਆ ਤਕਰੀਬਨ ਉਮੀਦਾਂ ਤੇ ਆਪਾਂ ਖਰੇ ਉਤਰਾਂਗੇ, ਠੀਕ ਵਾ ਨਾ?
ਖਰੇ ਉੱਤੇ, ਬਿਲਕੁਲ ਬਿਲਕੁਲ।
ਬਾਕੀ ਜਿਵੇਂ ਦਾ ਸਮਾਂ ਆਊਗਾ ਉਦੋਂ ਦੇ ਚੱਲਦੇ ਜਾਵਾਂਗੇ, ਹਨਾ?
ਉਹ ਚੱਲਦਾ ਚੱਲਦਾ ਰਹੂਗਾ, ਘਰ ਘਰਾਂ ਨਹੀਂ ਆਉਣਾ ਜੀ।
ਕੋਈ ਮਾਲ ਤੇ ਘਰਾਂ ਚੋਂ ਹੀ ਆਉਣਾ ਵਾ। ਹਾਂਜੀ, ਇਹ ਵੀ ਗੱਭਣ, ਇਹ ਮੈਂ ਇੱਥੋਂ ਲਈ ਵੇਖ, ਮੈਂ ਅੱਗਿਓਂ ਵਿਖਾ ਦੇ ਲੋਕਲ ਮੈਂ ਚੰਗੇ ਵਜਨ, ਚੰਗੇ ਕੱਦ, ਡੇਰੀ ਦੀ ਜਾਨ ਵਾ,
ਇਹ ਵੀ ਗੱਬਣੀ ਆ। ਲਓ ਜੀ, ਇਹ ਵੀ ਗੱਬਣੀ ਆ। ਇਹ ਲੋਕਲ ਹੈ ਬਾਈ ਜੀ। ਲਓ ਜੀ, ਵੇਖੋ ਕਰਾ ਦੀ ਡੇਰੀ ਡੇਰੀ ਮਾਤੇ ਪੂਰੀ ਮੈਂ ਆ ਵੇਖੋ,
ਬਾਲੀ ਭਾਰੀ ਮੈਂ।
ਭਾਰੀ ਮੈਂ। ਤੋਰ ਬਈ ਬਾਈ, ਲਓ ਵੇਖੋ ਕਰਾ।
ਬਸ ਬਸ, ਮਜੇ ਨਾ ਮਜੇ ਨਾ ਮਜੇ ਨਾ, ਬਾਲੀ ਭਾਰੀ ਮੈਂ।
ਚਲੋ
ਅਜੇ ਲੈ ਜੂ ਪੰਜ ਸੱਤ ਦਿਨ, ਬਹੁਤ ਬੰਦ ਮੈਂ।
ਬਸ ਆ ਲਈ।
ਹਾਂ,
ਵਾਹ ਜੀ,
ਇਹ ਸੰਦੀਪ ਜੀ ਦਵਾਂਗੇ ਬਹੱਤਰ ਹਜ਼ਾਰ ਦੀ, ਪੰਜ ਸੌ ਸੋਲ ਸਾਢੇ ਇਕਹੱਤਰ ਹਜ਼ਾਰ ਰੁਪਏ।
ਬਹੱਤਰ ਹਜ਼ਾਰ ਦੀ। ਚਲੋ ਠੀਕ ਆ, ਠੀਕ ਆ ਜੀ।
ਇਹ ਸੰਦੀਪ ਜੀ ਬਿਲਕੁਲ ਆਵੇ ਤਾਜੀ ਮੈਂ ਸਹੀ ਹੈ,
ਕੱਟੀ ਆ ਗਈ ਜੀ।
ਕੱਟੀ ਮਗਰ ਆ, ਨੀਲੀ ਦੀ ਮੈਂ ਵਾਂ।
ਹੂੰ, ਆ ਲਈ ਹੈ ਨਾ ਜੀ।
ਹਾਂ, ਇਹ ਚ ਇੱਕ ਕਮੀ ਉਹ ਵੀ ਗਿਣਾ ਦਿੰਦੇ ਮੁੜ ਕੇ, ਮੂੰਹ ਮਾ ਵਿਖਾ ਸਾਰੀ, ਤੈਨੂੰ ਦੱਸ ਕੇ ਸਾਰੀ ਮੈਂ ਦੱਸਾਂਗੇ ਨਾ।
ਅੱਛਾ ਠੀਕ ਆ। ਲੈ ਵੀ ਵੇ
ਦੂਜਾ ਹੀ ਸੀ ਬਾਈ ਨਾ, ਇਹ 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 ਵੀ ਯਾਰਾਂ ਨਾਲ ਯਾਰ ਹੋਈ ਹੈ।
ਦੂਜਾ ਵੀ ਇਹ ਵੀ ਉਧਰੋਂ ਆਈ ਜੀ। ਅੱਛਾ, ਇਹ ਲੋਕਲ। ਅੱਛਾ, ਕੀ ਹੋ ਜੂ
ਉਹ ਸੁਣੀ ਅਭੀ ਪੰਜੀ ਲੀਟਰਾਂ
ਕੀ ਹੋ ਜੂ ਕਿ ਨਾਲ ਜਾਣਾ? ਹਾਂ, ਦੱਸੋ ਚੱਲ ਗਈ ਜੀ।
ਇਹ ਸੰਦੀਪ ਜੀ ਮੈਂ ਆਈ ਸੀ ਗਰੰਟੀ ਤੇ, ਗੱਭਣ ਮੈਂ ਲਈ ਸੀ।
ਹਾਂਜੀ ਹਾਂ
ਤੇ ਆਹ ਵੇਖ ਮੇਰਾ ਵੀਰ, ਅਗਲਾ ਥਣ ਜਿਹੜਾ ਨਾ ਦਸ ਧਾਰਾਂ ਵਾ, ਹੋ ਸਕਦਾ ਜਮਾਂਦਰੂ ਹੀ ਦਸ ਹੋਣ।
ਹਾਂਜੀ, ਬਸ। ਹਾਂ
ਆਪਾਂ ਵੀ ਜਦੋਂ ਅਗਲੇ ਨੇ ਨਹੀਂ ਨਾ ਦੱਸਿਆ ਤੇ ਆਪਾਂ ਵੀ ਜਦੋਂ ਮੈਂ ਸੂਫੀ ਦਾ ਆਪਾਂ ਵੀ ਫੋਨ ਨਹੀਂ ਕੀਤਾ।
ਹਾਂਜੀ ਹਾਂ,
ਮੈਂ ਚੰਗੀ ਤਰਾਨਵੇਂ ਹਜ਼ਾਰ ਦੀ ਮੈਂ ਸੰਦੀਪ ਲਈ ਆ, ਉਹ ਬੰਦਾ ਸੁਣ ਪੂਰੇ ਤਰਾਨਵੇਂ ਹਜ਼ਾਰ ਰੁਪਇਆ ਦਿੱਤਾ।
ਤਰਾਨਵੇਂ ਹਜ਼ਾਰ ਵਾਹ ਜੀ।
ਮੈਂ ਚੰਗੀ, ਸਾਰੀ ਚੰਗੀ ਸੀ, ਵੇਖਦੀ ਸੀ ਮੈਂ। ਹੁਣ ਇਹ ਤਾਂ ਨਹੀਂ ਪਤਾ ਵੀ ਇਹਦਾ ਥਣ ਘੱਟ ਵਾ।
ਹੂੰ, ਨਾ
ਇੱਕ ਫੋਨ ਵੀ ਉਹ ਬੰਦੇ ਨੂੰ ਨਹੀਂ ਕੀਤਾ ਵੀ ਤੂੰ ਤਿਲ ਘੱਲੀ ਆ। ਤੇ ਪੰਜ ਸੱਤ ਸਤਾਰਾਂ ਅਗਲੇ ਥਣ 'ਚ ਤਿਲ ਹੀ ਆ ਅਗਲੇ ਨੂੰ ਦੱਸ ਨਾ।
ਤੇ ਤੇ ਲਈ ਤੇ ਲਈ ਆ।
ਇਹ ਤਰਾਨਵੇਂ ਦੀ ਲਈ ਆ ਸੰਦੀਪ ਜੀ, ਜੋ ਕਿਸੇ ਦਾ ਜੀ ਕਰੇ ਉਹ ਰੇਟ ਲਾ ਸਕਦਾ।
ਠੀਕ ਹੈ।
ਮੈਂ ਘਟਾਉਣੇ ਆ, ਜਿੱਥੇ ਕਿ ਮੈਨੂੰ ਜਾਇਜ਼ ਲੱਗੂ ਮੈਂ ਦੇ ਦੂੰਗਾ, ਠੀਕ ਆ ਨਾ?
ਹਾਂਜੀ, ਬਸ ਠੀਕ ਆ, ਬਿਲਕੁਲ ਜੀ।
ਜਿੱਥੇ ਕਿ ਜਾਇਜ਼ ਲੱਗੂਗਾ, ਮੈਨੂੰ ਪਤਾ
ਹਾਂਜੀ ਹਾਂਜੀ, ਬਿਲਕੁਲ ਜੀ।
ਤੰਗੀ ਤੇ ਆਉਣੀ ਆ ਵੀ ਇੱਥੇ ਕੀ ਤੇ ਮੈਂ ਇੱਥੇ ਕੀ ਸੱਟ ਤਾਂ ਲੱਗਣੀ ਆ।
ਲੰਗ ਆਣੀ ਹੈ ਜੀ। ਆ ਲੱਗਣੀ ਲੱਗਣੀ।
ਤੇ ਜਿੱਥੇ ਕਿ ਕਿਸੇ ਨੂੰ ਚੰਗਾ ਲੱਗੂ ਡੇਅਰੀ ਵਾਲੇ ਨੂੰ ਘਰ ਚੋਣ ਵਾਸਤੇ, ਅਗਲੇ ਥਣ ਦਾ ਬਹੁਤਾ ਵੱਟਾ ਨਹੀਂ ਹੁੰਦਾ, ਤੇ ਜਿੰਨਾ ਵੱਟਾ ਆਊਗਾ ਦਸ ਪੰਦਰਾਂ ਅਠਾਰਾਂ ਹਜ਼ਾਰ ਤੱਕ ਉਹ ਲੱਗੂਗਾ, ਉਹ ਲੱਗੂਗਾ ਇਹਨੂੰ।
ਹੂੰ, ਨਹੀਂ ਹੁੰਦਾ, ਬਿਲਕੁਲ ਲੱਗੂਗਾ, ਲੱਗ ਲੱਗਣਾ ਹੀ ਲੱਗਣਾ, ਲੱਗ ਲੱਗਣਾ।
ਸਾਨੂੰ ਵੀ ਪਤਾ ਵੀ ਇਹਨੂੰ ਲੱਗਣਾ, ਤੇ ਇਲਾਕੇ ਵਿੱਚ ਨਹੀਂ ਘਰ ਰਹਿਣੀ ਨਹੀਂ, ਜਾਂ ਡੇਅਰੀ ਵਾਲੇ ਕੋ ਜਾਂ ਸਿਆਣੇ ਬੰਦੇ ਕੇ ਘਰ ਆਏ ਦਾ ਲੱਗਣਾ ਆ।
ਬਸ ਜੀ, ਬਸ ਬਸ, ਬਿਲਕੁਲ।
ਬਸ ਗੱਲ ਜੀ ਇਹਦੇ ਵਿੱਚ।
ਚਲੋ ਠੀਕ। ਆਹ ਗੱਭਣ ਹੈ ਜੀ।
ਇਹ ਸੰਦੀਪ ਜੀ ਦੂਜਾ ਸੂਆ ਝੋਟੀ ਸੂਣ ਵਾਲੀ ਆ, ਇਹ ਛਿਆਂ ਦੀ ਕੰਪਲੀਟ ਹੋ ਗਈ ਆ, ਸੱਤਵੇਂ ਚ ਮਹੀਂ ਜਾਂਦੀ ਆ।
ਹਾਂਜੀ ਹਾਂਜੀ,
ਇੱਕ ਗੱਲ ਹੋਰ ਨੋਟ ਕਰ ਲਓ, ਡਾਕਟਰ ਨੂੰ ਲਿਆ ਕੇ ਚੈੱਕ ਕਰ ਲੈਣੀ ਵੀ ਇਹ ਸੱਤਾਂ ਸਾਢੇ ਛੇਆਂ ਦੀ ਹੈਗੀ ਆ, ਹੈਗੀ ਆ ਤੇ ਮੇਰੇ ਘਰੋਂ ਖੜਨੀ ਆ, ਤੇ ਘਰ ਜਾ ਕੇ ਚੌਥੇ ਦਿਨ ਫੋਨ ਕਰਦਾ ਹੈਗੀ ਤੇ ਰੱਖ ਲੈ, ਮੇਰੇ ਘਰ ਮੋੜ ਲੈ, ਠੀਕ ਆ ਨਾ?
ਹੈਗੀ ਹੈ, ਬਿਲਕੁਲ। ਹਾਂਜੀ, ਬਿਲ ਬਿਲਕੁਲ ਸਹੀ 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 ਗੱਲ,
ਤੇ ਮਹੀਨੇ ਦੋ ਮਹੀਨੇ ਨੂੰ ਆਖਿਆ ਤੇ ਮੈਂ ਨਹੀਂ ਉਹ ਮੰਨਦਾ, ਠੀਕ ਆ ਨਾ?
ਬਿਲ- ਬਿਲਕੁਲ ਸਹੀ ਗੱਲ ਹੈ ਜੀ।
ਦੋ ਹਜ਼ਾਰ ਰੁਪਈਆ ਲੈਣਾ ਤੇ ਕਿਸੇ ਨੇ ਮੁੜ ਕੇ ਵਾਪਸੀ ਫੋਨ ਨਹੀਂ, ਮੇਰੇ ਘਰੇ ਹੀ ਚੈੱਕ ਕਰਾ ਲਓ।
ਬਿਲ ਹਾਂਜੀ,
ਤੇ ਦੁੱਧ ਮੇਰੇ ਕੋਲ ਹੱਡੀ ਦੋ ਕਿਲੋ ਦੁੱਧ ਹੈਗਾ, ਉੱਚੀ ਲੰਮੀ ਥਣ ਚ ਸਿੰਗ ਚ ਕੋਈ ਫਰਕ ਨਹੀਂ ਹੋ, ਤੇ ਚੈੱਕ ਜ਼ਰੂਰ ਕਰਾ ਲੈਣੀ ਆ।
ਦੁੱਧ ਹੈ ਨਹੀਂ। ਬਸ ਠੀਕ ਆ, ਬਿਲਕੁਲ ਬਿਲਕੁਲ।
ਮੈਂ ਚੈੱਕ ਸਵੇਰੇ ਕਰਾਤੀ ਆ, ਆਪਣੀ ਤਸੱਲੀ ਵਾਸਤੇ ਇੱਕ ਵਾਰ ਫੇਰ
ਆ ਇਹ ਹੈ ਦੇਖੋ ਜੀ, ਇਹ ਹੈ ਜੀ।
ਐਂ ਵੀ ਲੈ ਮਾਰਾ।
ਹਾਂਜੀ, ਫਿਰ
ਇਹ ਸੰਦੀਪ ਜੀ ਦਵਾਂਗੇ ਤਰਵੰਜਾ ਹਜ਼ਾਰ ਦੀ, ਪੰਜ ਸੌ ਸੋਲਾਂ ਸਾਢੇ ਬਵੰਜਾ ਦੀ ਝੋਟੀ, ਸਿਰ ਵੇਖ ਲਾ ਤੇ ਵੱਡੀ ਵੇਖ, ਠੀਕ ਵਾ ਨਾ?
ਤਰਵੰਜਾ ਹਜ਼ਾਰ ਦੀ। ਬਸ ਠੀਕ ਆ, ਬਿਲਕੁਲ।
ਤੇ ਸਾਢੇ ਬਵੰਜਾ ਦੀ ਫੇਰ ਦੁਬਾਰਾ ਵੀਰ ਜੀ ਬੇਨਤੀ ਆ, ਚੈੱਕ ਮੇਰੇ ਘਰ ਕਰਾ ਲਓ।
ਬਸ ਠੀਕ ਆ, ਬਿਲਕੁਲ
ਗੱਭਣ ਹੈਗੀ ਆ, ਇਹ ਵੇਖ ਲਓ ਵੀ ਸਾਢੇ ਛੇ ਮਹੀਨੇ ਦੀ ਹੈਗੀ ਆ।
ਹੈਗੀ।
ਡਾਕਟਰ ਸਿਆਣੇ ਤੋਂ ਸਿਆਣੇ ਆ, ਦਸ ਪੰਦਰਾਂ ਦਿਨ ਦਾ ਹੀ ਫਰਕ ਦੱਸਦੇ ਆ, ਬਹੁਤਾ ਨਹੀਂ ਦੱਸਦੇ, ਬਾਹਲਾ ਨਹੀਂ ਦੱਸਦੇ ਕਿ ਦਸ ਪੰਦਰਾਂ ਦਿਨ ਤੱਕ ਪਿੱਛਾ ਹੋ ਜਾਊਗਾ, ਜ਼ਿਆਦਾ ਨਹੀਂ ਹੁੰਦਾ।
ਬਾਜੀ ਬਾਲਾਂ ਬਾਲਾਂ ਨਹੀਂ ਰਹਿੰਦੇ। ਬਿਲਕੁਲ
ਤੇ ਆਪਣਾ ਡਾਕਟਰ ਕੋਲ ਤਸੱਲੀ ਕਰਾ ਕੇ ਤੇ ਪੱਠੇ ਫੇਰ ਪਾਇਓ।
ਨਹੀਂ ਹੁੰਦਾ। ਚਲੋ ਠੀਕ ਹੈ। ਇਹ ਗਾਂ ਆ ਗਈ ਬਾਈ।
ਗਾਂ ਆਪਣੇ ਸਰੀਰ ਨਾਲ ਵੇਖ ਲੈ ਕਿੱਡੀ ਆ। ਸੰਦੀਪ ਜੀ, ਇੱਕ ਨਾ ਕੱਟ ਵਾਲਾ ਲੇਵਾ, ਕਾਲਾ ਥਣ, ਜੀ ਕਰਦਾ ਮਸ਼ੀਨ ਨਾਲ ਚੋਲਾ ਤੇ ਜੀ ਕਰਦਾ ਵਾ ਹੱਥ ਨਾਲ ਚੋਲਾ।
ਹਾਂ, ਹੱਥ ਨਾਲ ਚਲੋ। ਵਾਹ
ਇੱਧਰ ਬਹਿ ਜਾ, ਇੱਧਰ ਵੇਖ ਲਈ, ਵੇਖ ਵੀ ਜ਼ਿਆਦੇ ਰਿਕਾਰਡ ਵਾਲੀ ਵੱਛੀ ਆ, ਤੇ ਕੋਈ ਪਤਾ ਥੋੜੀ ਹੈਗਾ ਇਹਨੂੰ ਕੋਈ ਵੀ ਇਹ ਗੱਲ ਦਾ ਹੈਗਾ ਵੀ ਜ਼ਿਆਦੀ ਬਰੀਡ, ਜ਼ਿਆਦੀ ਬਰੀਡ, ਬਹੁਤ ਜ਼ਿਆਦੀ ਬਰੀਡ ਵਾਲੀ ਆ।
ਜੀ, ਚੰਗੇ ਰਿਕਾਰਡ ਵਾਲੇ ਨਾ ਜੀ। ਵੇਖੋ ਨਸਲ, ਵੇਖੋ ਬੋਦੀ ਵਾਲੀ, ਬੋਦੀ ਵਾਲੀ ਵੇਖੋ ਵੈੜ। ਬਿਲਕੁਲ ਜੀ। ਹੋਰ ਇੱਧਰ ਤੇ ਆ।
ਐਦੀ ਲੈ, ਐਦੀ ਐਦੀ ਲੈ, ਐਦੀ ਲੈ, ਜ਼ਿਆਦੀ ਬਰੀਡ
ਹੋਰ ਲਓ ਜੀ, ਵੇਖੋ ਪਿਓਰ ਬਰੀਡ ਵੇਖੋ।
ਉਹ ਪਿਓਰ। ਵੇਖ ਲਿਆ, ਕੱਟ ਵਾਲਾ ਤੇ ਫੁੱਟਬਾਲ ਵਾਲਾ ਲਿਓ, ਲੈ ਉੱਤੇ ਫੁੱਟਬਾਲ ਹੀ ਆ।
ਬਾਕੀ ਬਾਈ ਫੁੱਟ ਵਾਲੀ ਆ।
ਇਹ ਪੰਜ ਤੋਂ ਛੇ ਦਿਨ ਦੀ ਸੂਈ ਵੱਛੀ ਤੇ ਪਿਓਰ ਦੂਜਾ ਸੂਆ ਹੋਊ।
ਹੂੰ ਹੂੰ ਪਿਓਰ ਬਿਲਕੁਲ ਜੀ।
ਐ ਦੀ ਗੱਲ ਐ ਦੀ ਜਿਆਦੀ ਸੰਦੀਪ ਚੰਗੀ ਵੱਛੀ ਆ। ਚਲੋ ਬੰਦੇ ਵੀ ਆਪਣੇ ਸੱਜਣ ਆ, ਚੰਗੀ ਗਰੰਟੀ ਨਾਲ ਵੱਛੀ ਦਿੱਤੀ ਉਹਨਾਂ।
ਆਹ ਚੱਲਣ।
ਉਹਨਾਂ ਆਖਿਆ ਵੀ ਵੀਹ ਪਲੱਸ ਤੇ ਵੱਛੀ ਆਪਾਂ ਚੋਈ ਹੈਗੀ ਆ, ਵੀ ਇਹ ਨਹੀਂ ਵੀ ਆਪਾਂ ਕਦੇ ਉਦਾਂ ਹੀ ਮਤਲਬ ਕੀਤੀ ਕੁੱਤੀ ਹੈਗੀ।
ਹਾਂਜੀ ਹਾਂਜੀ।
ਇੱਧਰ ਇਸ ਸੰਦੀਪ
ਨਹੀਂ ਆ ਦੇਖ ਜੀ ਜਾਂਦਾ ਬਾਈ।
ਜਿੰਨਾ ਮਰਜੀ ਇੰਨੀ ਠੰਡੀ ਆ, ਕੋਈ ਇਹ ਨਹੀਂ ਵੀ ਮਤਲਬ ਲੱਤ ਚੁੱਕਣ ਵਾਲੀ ਵੱਛੀ ਹੈ, ਤੇ ਐਂ ਹੀ ਬੰਦੇ ਦੇ ਸਿਰ ਬਰਾਬਰ ਹੀ ਆ, ਤੇ ਦਸਾਂ ਤੋਂ ਦਸ ਹੀ ਨੰਬਰ ਹੀ ਲੈਣ ਵਾਲੀ ਵੱਛੀ ਆ ਹੈਗੀ ਆ।
ਹਾਂਜੀ, ਬਸ ਜੀ
ਤੇ ਮੁੱਲ ਵੀ ਮੁਫਤ ਵਾਲਾ ਹੀ ਆ, ਪਹਿਲੇ ਫੋਨ ਤੇ ਜਾਊਗੀ ਬਾਹਠ ਹਜ਼ਾਰ ਦੀ। ਅੱਗੇ ਤੂੰ ਵੇ ਸ਼ੇਰ ਬਰਾਬਰ ਬਰੀਡ ਵੇਖ ਲਾ, ਤੇ ਜੇ ਸਾਡੇ ਛੋਟੇ ਬੱਚੇ ਗੁਰਸੇਵਕ ਵਰਗੇ ਕੋ ਹੋਵੇ ਤੇ ਡੇਢ ਲੱਖ ਦੀ ਵੱਛੀ ਆ, ਕਿਉਂਕਿ ਉਹਨਾਂ ਦੀ ਵਿਕਰੀ ਆ ਨਾ, ਵੀ ਗਾਂ ਉਹਨਾਂ ਦੀ ਗਾਂ ਵਾ ਹਨਾ, ਹਰ ਬੰਦੇ ਦੀ ਵੇਚ ਹੁੰਦੀ ਹਨਾ।
ਜੀ ਜੀ ਜੈ ਜੈ ਜੀ ਬਾਈ। ਨਹੀਂ, ਜੈ ਜੀ। ਹਾਂ, ਉਹ ਵਿਕ ਵਿਕਰੀ ਹੈ ਬਾਈ। ਵੇਖ ਬਿਲ ਪਤਾ ਗੱਲ ਹੈ, ਵੇਚ ਵੇਚ ਵੇਚ।
ਉਹਨਾਂ ਦੇ ਘਰ ਇੰਨੀ ਬਰੀਡ ਵਾਲੀ ਵੱਛੀ ਚੱਲ ਜਾਏ ਤੇ ਵੱਖਰਾ ਹੀ ਮੁੱਲ ਵਾ ਹਨਾ, ਕਿਉਂਕਿ ਹੈ ਸਾਡੇ ਬੱਚੇ ਆ, ਪਰ ਉਹਨਾਂ ਦੇ ਮਾਲਕ ਗਾਂ ਅੱਡਾ ਨਾ, ਉਹਨਾਂ ਦੀ ਅੱਡੇ ਤੇ ਗਾਂ ਵੱਖਰੇ ਤਰੀਕੇ ਨਾਲ ਵਿਕਦੀ ਹਨਾ, ਤੇ ਚੰਗੀ ਵਿਕਦੀ ਬਰੀਡ ਵਾਲੀ।
ਹਾਂ, ਵੱਖਰਾ ਬਿਲਕੁਲ ਜੀ। ਅੱਡੇ ਅੱਡੇ ਹਿਸਾਬ ਨਾਲ ਅੱਡਾ ਵੱਖਰੇ ਲਿਖੇ। ਬਿਲਕੁਲ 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 ਬਰੀਡ ਬਹੁਤ ਚੰਗੇ ਨੇ ਭਾਜੀ, ਵੱਡੀਆਂ ਵੱਡੀਆਂ ਗਾਵਾਂ ਨੇ।
ਤੇ ਗਾਈਆਂ ਵੀ ਉਹਨਾਂ ਦੀਆਂ ਬਹੁਤ ਸੋਹਣੀਆਂ ਹੁੰਦੀਆਂ ਹਨਾ। ਨਹੀਂ ਵੱਡੀਆਂ ਗਾਈਆਂ ਉਹ ਵਿਕ ਵੀਡੀਓ ਪਾਉਣ ਤੇ ਰੂਹ ਖੁਸ਼ ਹੋ ਜਾਂਦੀ ਹਨਾ।
ਰੂਹ ਰੂਹ ਬਿਲ- ਬਿਲਕੁਲ ਭਾਜੀ, ਰੂਹ ਨਾ ਨਾ ਨਾ, ਰੂਹ ਖੁਸ਼ ਹੁੰਦੀ ਭਾਜੀ।
ਇਹ ਇਹ ਗੱਲ ਪੈਸੇ ਦੀ ਨਹੀਂ ਗੱਲ, ਰੂਹ ਖੁਸ਼ ਹੋ ਜਾਂਦਾ ਹੈਗਾ।
ਢਾਈ ਤੇ ਤਿੰਨ ਤਿੰਨ ਲੱਖ ਦੀ ਗਾਂ ਹੁੰਦੀ, ਪੈਸੇ ਲੱਗਦੇ ਦਿਲ ਕੱਢ ਕੇ।
ਹਾਂ, ਢਾਈ ਤਿੰਨ ਤਿੰਨ ਲੱਖ ਦੀ ਗਾਈ ਵੇਚਣੀ ਤੇ ਲੈਣੀ ਦਿਲ ਕੱਢ ਕੇ ਲੈਣੀ ਹਨਾ, ਦਿਲ ਕੱਢ ਕੇ ਲੈਣੀ।
ਨਾਲੇ ਤੁਹਾਨੂੰ ਪਤਾ ਇਹਨਾਂ ਦਾ ਗਰਮੀ 'ਚ ਕੀ ਹਾਲ ਹੁੰਦਾ।
ਗਰਮੀ 'ਚ ਕੀ ਹਾਲ ਆ, ਵਾਧੇ ਘਾਟੇ ਇਹਨਾਂ ਨੇ ਹੁੰਦੇ ਵਿਚਾਰਿਆਂ ਨਾਲ।
ਬਸ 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 ਜੀ ਬਸ।
ਹਾਂਜੀ, ਤੇ ਬਾਕੀ ਸੰਦੀਪ ਜੀ ਇਹੋ ਹੀ ਮਾਲ ਵਾ, ਤੇ ਬੇਨਤੀ ਇਹੋ ਹੀ ਸਾਰੇ ਵੀਰਾਂ ਨੂੰ ਕਰਦੇ ਆ ਵੀ ਆਪਾਂ ਜਿੰਨਾ ਵੀ ਹੋ ਸਕਦਾ ਵਾ ਆਪਣੀ ਤਸੱਲੀ ਮੇਰੇ ਘਰ ਕਰੋ ਆ, ਠੀਕ ਵਾ ਨਾ?
ਚਲੋ ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ,
ਜਿੰਨੇ ਵੀ ਮੇਰੇ ਵੀਰ ਪੁਰਾਣੇ ਗਾਹਕ ਆ ਉਹਨਾਂ ਵਾਸਤੇ ਆਨਲਾਈਨ ਜਦੋਂ ਮਰਜ਼ੀ ਮੰਗਾਓ।
ਬਸ ਜੀ ਬਸ।
ਨਵਾਂ ਜਿਹੜਾ ਉਹ ਆਪਣੀ ਤਸੱਲੀ ਕਰ ਲੇ, ਜੇ ਆਪ ਨਹੀਂ ਪਤਾ ਕੋਈ ਚਾਚਾ ਤਾਇਆ ਕੋਈ ਰਿਸ਼ਤੇਦਾਰ ਲਿਆ ਕੇ ਵੇਖ ਲੇ, ਚੰਗੀ ਲੱਗਦੀ ਤੇ ਲੈ ਜੇ, ਨਹੀਂ ਲੱਗਦੀ ਤੇ ਕੋਈ ਹੋਰ ਲੈ ਜਾਊਗਾ, ਠੀਕ ਆ ਨਾ?
ਬਿਲਕੁਲ ਬਿਲਕੁਲ ਬਿਲਕੁਲ। ਵਾਹ ਜੀ ਵਾਹ, ਵਾਹ, ਬਿਲਕੁਲ ਜੀ।
ਕੋਈ ਲਾਮਾ ਨਹੀਂ ਕਿਸੇ ਗੱਲ ਦਾ, ਇਹ ਸਾਹ ਵਾਲੀਆਂ ਚੀਜ਼ਾਂ ਨੇ, ਤਸੱਲੀ ਕਰਕੇ ਆ।
ਕੋਈ ਲਾ ਬਿਲਕੁਲ, ਇਹਨੂੰ ਪਤਾ ਹੀ ਕੋਈ ਨਹੀਂ ਜੀ।
ਬੜੇ ਆਪਣੇ ਲੋਂ ਗਿਣ ਮਿਣ ਕੇ ਮੁੱਲ ਪਾਏ ਆ ਤੇ ਲਈਆਂ ਵੀ ਇਦਾਂ ਵਾ, ਤੇ ਫੇਰ ਵੀ ਗਾਂਹ ਹੁਣ ਤੁਹਾਡੇ ਤਰੀਕੇ ਨਾਲ ਚੱਲਾਂਗੇ, ਕਿਉਂਕਿ ਪਰਿਵਾਰ ਹੀ ਆਪਾਂ ਵਾਂ, ਪਰਿਵਾਰ ਨਾਲ ਹੀ ਆ, ਜਿੱਦਾਂ ਆਖਣਗੇ ਜਿਵੇਂ ਆਖਣਗੇ ਉਵੇਂ ਦਾ ਹੀ ਮਾਲ ਆਇਆ ਕਰੂਗਾ।
ਬਿਲ ਬਿਲਕੁਲ ਬਸ ਜੀ, ਬਿਲਕੁਲ, ਬਸ ਜੀ, ਬਿਲਕੁਲ।
ਤੇ ਬਾਕੀ ਨਾਂ ਤੁਹਾਡੇ ਵੀਰ ਦਾ ਸਰਵਨ ਸਿੰਘ, ਪਿੰਡ ਪੱਡੇ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਇਹਦੇ ਲਾਗੇ ਕਸਬਾ ਘੁਮਾਣ ਵੀ ਹੈਗਾ ਜੀ, ਲਾਗੇ ਮਹਿਤਾ ਵੀ ਹੈਗਾ, ਸ੍ਰੀ ਹਰਗੋਬਿੰਦਪੁਰ ਵੀ ਆ, ਤੇ ਇੱਕ ਪਾਸੇ ਬਿਆਸ ਵੀ ਹੈਗਾ।
ਬਿਆਸ ਬਿਆਸ ਵੀ ਹੈ।
ਤੇ ਉਹ ਤੋਂ ਬਾਅਦ ਵੀ ਫੋਨ ਕਰ ਲੈਣਾ ਵਾ ਵੀ ਐਵੇਂ ਗਲਤ ਨਹੀਂ ਸਫ਼ਰ 'ਚ ਗਰਮੀ 'ਚ ਜਾਣਾ, ਹਨਾ।
ਬਿਲ ਬਿਲਕੁਲ ਬਿਲਕੁਲ।
ਤੇ ਬਾਕੀ ਮੇਰਾ ਵੀਰ ਆਵੇ ਆਪਣਾ ਤਸੱਲੀ ਨਾਲ ਚਾਹ ਪਾਣੀ ਪ੍ਰਸ਼ਾਦੇ ਪਾਣੀ, ਦਾਲ ਚੌਵੀ ਘੰਟੇ ਬਣੀ ਹੁੰਦੀ ਆ, ਸਵੇਰੇ ਦਸ ਵਜੇ ਰੱਖ ਦਈਦੀ ਆ, ਤੇ ਜਦੋਂ ਮਰਜ਼ੀ ਆਵੇ, ਜਿੱਦਾਂ ਦੀਆਂ ਦੋ ਅਸੀਂ ਖਾਂਦੇ ਉਹ ਵੀ ਖਾਓ, ਠੀਕ ਆ ਨਾ।
ਆ ਬਸ ਹਾਂ, ਬਸ ਠੀਕ ਹੈ ਜੀ, ਬਿਲਕੁਲ।
ਪ੍ਰਸ਼ਾਦਿਆਂ ਦੀ ਕੋਈ ਚਿੰਤਾ ਨਹੀਂ, ਏਸੀ ਵਾਲਾ ਕਮਰਾ ਮਿਲੂਗਾ, ਚੀਜ਼ ਜੀ ਕਰਦਾ ਲੈ ਲੇ ਤੇ ਜੀ ਕਰਦਾ ਅਗਲੀ ਵੀਡੀਓ 'ਚ ਆ ਜਾ, ਜ਼ਰੂਰੀ ਨਹੀਂ ਵੀ ਆਏ ਤਾਂ ਲੈ ਕੇ ਜਾਣਾ, ਠੀਕ ਆ ਨਾ।
ਆ ਰਹੇ ਮੈਂ ਬਸ ਬਸ ਬਿਲ ਬਿਲਕੁਲ ਜੀ।
ਤੇ ਹਰ ਟਾਈਮ ਤੇ ਦੋ ਤੋਂ ਚਾਰ ਮੱਝਾਂ ਤੁਹਾਨੂੰ ਹੁਣ ਮਿਲਿਆ ਕਰਨਗੀਆਂ, ਕਿਉਂਕਿ ਅਸੀਂ ਹੁਣ ਵਿਹਲੇ ਆ, ਕੰਮ ਕੋਈ ਕਰਨਾ ਨਹੀਂਗਾ, ਹੁਣ ਮੇਲ ਜੋਲ ਸਮਝਿਆ ਪਰਿਵਾਰ ਨਾਲ ਹੀ ਰੱਖਣਾ।
ਹੁਣ ਹੁੰਦੀ ਹੈ, ਮਿਲਿਆ ਕਰ ਬਿਲਕੁਲ,
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਬਸ ਠੀਕ ਹੈ।